Tarn taran ਦੇ ਕਸਬਾ ਚੋਹਲਾ ਸਾਹਿਬ ਵਿਖੇ ਫਿ+ਰੋ/ਤੀ ਨਾ ਦੇਣ ਤੇ ਦੁਕਾਨਦਾਰ ਨੂੰ ਅਣਪਛਾਤੇ ਵਿਅਕਤੀਆਂ ਨੇ ਮਾਰੀਆਂ ਗੋਲੀਆਂ, ਹਾਲਤ ਗੰ/ਭੀ/ਰ। ਦੁਕਾਨਦਾਰਾਂ ਨੇ ਪੁਲਿਸ ਦੇ ਖਿਲਾਫ ਕੀਤੀ ਜੰਮ ਕੇ ਨਾਅਰੇਬਾਜ਼ੀ। ਪ੍ਰੀਤ ਟੈਲੀਕਾਮ ਮੋਬਾਈਲ ਦੀ ਦੁਕਾਨ ਚੋਹਲਾ ਸਾਹਿਬ ਦੇ ਮਾਲਕ ਨੂੰ ਮਾਰੀਆਂ ਗਈਆਂ ਗੋਲੀਆਂ। ਕੁਝ ਦਿਨ ਪਹਿਲਾਂ ਮੰਗੀ ਗਈ ਸੀ 10 ਲੱਖ ਰੁਪਏ ਦੀ ਫਿ+ਰੋ/ਤੀ। ਇਸ ਮੌਕੇ ਦੀਆਂ ਦੇਖੋ ਤਸਵੀਰਾਂ ਤੇ ਕੀ ਕਹਿਣਾ ਹੈ ਇੱਥੇ ਇਕੱਠੇ ਹੋਏ ਲੋਕਾਂ ਦਾ।
ਹਾਂਜੀ ਸਰ, ਕੀ ਨਾਮ ਆਪਣਾ?
ਮੁਹੱਬਤਪਾਲ ਸਿੰਘ ਜੀ, ਮੇਨ ਬਾਜ਼ਾਰ ਚੋਹਲਾ ਸਾਹਿਬ ਮੋਬਾਈਲ ਸ਼ਾਪ ਆ ਮੇਰੀ।
ਤੇ ਸਰ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਦਾਂ ਹੈ ਕਿ ਬਾਜ਼ਾਰ ਦੇ ਵਿੱਚ ਕਾਫੀ ਟਾਈਮ ਤੋਂ, ਲਾ ਲਓ 1.5-2 ਸਾਲ ਹੋ ਗਏ ਆ, ਫਿਰੌਤੀਆਂ ਦੇ ਫੋਨ ਆਉਂਦੇ, ਕਈ ਵਿਚਾਰੇ ਫਿਰੌਤੀਆਂ ਦੇਈ ਜਾਂਦੇ ਆ। ਹੁਣ ਜਿਨ੍ਹਾਂ ਤੋਂ ਉਹ ਕਮਾਉਣਾ ਉਹ ਖਾਣਾ, ਉਹਨਾਂ ਤੋਂ ਨਹੀਂ ਫਿਰੌਤੀ ਦਿੱਤੀ ਜਾਂਦੀ। ਪ੍ਰੀਤ ਵੀਰ ਨੂੰ ਫਿਰੌਤੀ ਆਈ ਸੀ ਅੱਜ ਤੋਂ 15 ਦਿਨ ਪਹਿਲਾਂ, ਤੇ ਇਹਨਾਂ ਨੇ ਪਹਿਲਾਂ ਥਾਣੇ ਗਏ, ਫਿਰ ਐਸਐਸਪੀ ਤੱਕ, ਡਿਪਟੀ ਤੱਕ ਸਾਰੇ ਇਹਨਾਂ ਨੇ ਪਹੁੰਚ ਕੀਤੀ ਵੀ ਸਾਨੂੰ ਸੁਰੱਖਿਆ ਦਿੱਤੀ ਜਾਵੇ ਜਾਂ ਸਾਡਾ ਕੋਈ ਹੱਲ ਕੀਤਾ ਜਾਵੇ। ਉਹਨਾਂ ਨੇ ਨੰਬਰ ਵੀ ਦਿੱਤੇ ਵੀ ਆਹ ਨੰਬਰ ਲਓ, ਸਾਡੇ ਟਰੇਸ ਕਰਕੇ ਉਹ ਬੰਦੇ ਫੜੇ ਜਾਣ ਜਿਹੜੇ ਫਿਰੌਤੀਆਂ ਦਿੰਦੇ ਆ। ਪਰ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਉਹਨੂੰ ਗੋਲੀਆਂ ਮਾਰ ਕੇ ਸ਼ਰੇਆਮ ਅੰਦਰ ਚਾਰ ਗੋਲੀਆਂ ਵੱਜੀਆਂ ਉਹਦੇ, ਦੋ ਲੱਤਾਂ 'ਚ, ਦੋ ਇੱਥੇ ਵੱਖੀ 'ਚ ਵੱਜੀ ਆ। ਤੇ ਕਿਸੇ ਪੁਲਿਸ ਆਈ ਆ 20 ਮਿੰਟ ਬਾਅਦ, ਉਹ ਵੀ ਜਦੋਂ ਉਹ ਸਾਰਾ ਕਾਰ ਵਿਹਾਰ ਦਾ ਕਰਕੇ ਤੇ ਚਲੇ ਗਏ ਆ।
ਆਰਾਮ ਨਾਲ ਚਲੇ ਗਏ।
ਤੇ ਅੱਗੇ ਦੇ ਆਉਂਦੀਆਂ ਸੀ ਵੀ ਕੋਈ ਵੱਡੇ ਇੱਕ ਦੇ ਖਾਨਦਾਨ ਨੂੰ ਦੀ ਹੋਣ, ਜਿਹੜਾ ਵੀ ਜਿਹਦੀ ਇਨਕਮ 2 ਲੱਖ ਤੋਂ ਉੱਪਰ ਆ ਨਾ ਸਾਲ ਦੀ, ਉਹਨੂੰ ਵੀ ਫਿਰੌਤੀਆਂ ਆਈ ਜਾਂਦੀਆਂ। ਤੇ ਰੇਹੜੀਆਂ ਵਾਲਿਆਂ ਤੱਕ ਮੈਨੂੰ ਲੱਗਦਾ ਫਿਰੌਤੀਆਂ ਕਿੱਥੋਂ ਅਸੀਂ ਦੇਵਾਂਗੇ? ਆਪਦਾ ਮਸਾਂ ਹੀ ਕਾਰੋਬਾਰ ਕਰਨ ਦੇ ਆ, ਤੇ ਕਾਰੋਬਾਰ ਵੀ ਤੁਹਾਨੂੰ ਪਤਾ ਮੱਠੇ ਪਏ ਆ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੋ ਕਰਦੇ ਆ ਜੀ ਪ੍ਰਸ਼ਾਸਨ ਦਾ, ਜਿਹੜਾ Tarn taran ਦਾ ਜਿਹੜਾ ਪ੍ਰਸ਼ਾਸਨ ਆ ਨਾ, ਇਹਦੇ ਕੁੰਭਕਰਨੀ ਨੀਂਦ ਸੁੱਤਾ ਵਾ। ਮਤਲਬ ਹਰ ਦੂਜੇ ਦਿਨ ਕਿਸੇ ਨਾ ਕਿਸੇ ਨੂੰ ਫਿਰੌਤੀ ਆਉਂਦੀ ਆ, ਤੇ ਇਹਨਾਂ ਤੋਂ ਪਹੁੰਚ ਕਰਨ ਦਾ ਕੋਈ ਫਾਇਦਾ ਹੀ ਨਹੀਂਗਾ। ਅਗਲੇ ਵਿਚਾਰੇ ਕੋਈ ਫਿਰੌਤੀ ਦੇ ਲੈਂਦੇ ਆ, ਜਿਹਦੇ ਤੋਂ ਪੈਸੇ ਹੁੰਦੇ, ਜਿਹਦੇ ਨਹੀਂ ਹੁੰਦੇ ਉਹਨਾਂ ਦੇ ਗੋਲੀਆਂ ਖਾ ਭਾਈ, ਸਾਡਾ ਕੋਈ ਪੰਜਾਬ ਸਰਕਾਰ ਤੱਕ ਮੰਗ ਕਰਦੇ ਆ ਕਿ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ।
ਗੋਲੀਆਂ ਵੱਜ ਜਾਂਦੀਆਂ।
WhatsApp ਤੇ ਨੰਬਰ ਆਉਂਦਾ ਆ, ਪੁਲਿਸ ਉਹ ਵੀ ਨਹੀਂ ਕਿ ਉਹਨਾਂ ਦੇ ਟਰੇਸ ਕਰ ਸਕਦੀ। ਕਹਿੰਦੀ ਵੀ ਸਾਡੇ ਤੋਂ ਇਹ ਟਰੇਸ ਨਹੀਂ ਹੁੰਦੇ। ਦੱਸੋ ਵੀ ਇਹ ਕਾਹਦੀ ਪੰਜਾਬ ਪੁਲਿਸ ਆ ਜੇ ਕਰਕੇ ਜਦੋਂ ਨੰਬਰ ਨਹੀਂ ਇੱਕ ਟਰੇਸ ਹੋਣ ਦਿਆ ਤੇ ਬੰਦੇ ਸ਼ਰੇਆਮ ਗੋਲੀਆਂ ਮਾਰ ਕੇ ਜਾਂਦੇ ਆ।